ਔਰ ਹਰ ਇੱਕ ਨੂੰ ਇਹ ਗੱਲ ਜ਼ਰੂਰ ਕਹਾਂਗੇ, ਭਾਈ ਜੋ ਵੀ ਯੋਗਦਾਨ ਤੁਸੀਂ ਪਾ ਸਕਦੇ ਹੋ ਟਰੈਕਟਰਾਂ 'ਚ, ਆਪ ਅਸੀਂ ਕਿਸੇ ਕੋਲ ਪੈਸਾ ਨਹੀਂ ਮੰਗਦੇ। ਆਪ ਆਓ, ਬੀ ਲੈ ਕੇ ਆਓ, ਡੀਜ਼ਲ ਲੈ ਕੇ ਆਓ, ਟਰੈਕਟਰਾਂ 'ਚ ਪਾ ਕੇ ਅਸੀਂ ਤੁਹਾਨੂੰ ਵਿਖਾਵਾਂਗੇ ਵੀ ਟਰੈਕਟਰ ਚੱਲਣ ਡੇ, ਉਦੋਂ ਪਾ ਕੇ ਜਾਓ। ਪਹਿਲਾਂ ਅਸੀਂ ਕਿਸੇ ਕੋਲ ਮੰਗ ਨਹੀਂ ਕਰਦੇ। ਜਦੋਂ ਕੰਮ ਸ਼ੁਰੂ ਹੋਇਆ, ਉਦੋਂ ਅਸੀਂ ਜਿਹੜਾ ਤੁਹਾਡੇ ਪੱਤਰਕਾਰ ਵੀਰ ਦੇ ਜ਼ਰੀਏ ਤੁਹਾਨੂੰ ਲੋਕਾਂ ਨੂੰ ਜ਼ਰੂਰ ਬੇਨਤੀ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਪਿਛਲੇ ਦਿਨੀਂ ਹੀ ਅਸੀਂ ਸਾਰੇ ਹੀ NRI ਵੀਰਾਂ ਦੇ ਸਹਿਯੋਗ ਦੇ ਨਾਲ, ਕਮੇਟੀ ਮੈਂਬਰਾਂ ਦੇ ਸਹਿਯੋਗ ਦੇ ਨਾਲ ਇੱਕ ਪ੍ਰਣ ਕੀਤਾ ਸੀ ਕਿ ਹੜ੍ਹ ਪ੍ਰਭਾਵਿਤ ਜਿਹੜੇ ਇਲਾਕੇ ਨੇ ਸਾਡੇ, ਉਹਨਾਂ ਦੇ ਵਿੱਚ ਰਸਦ ਹੋ ਗਈ, ਚਾਰਾ ਹੋ ਗਿਆ, ਜਾਂ ਉਸ ਪਿੱਛੋਂ ਜਿੱਦਾਂ ਹੀ ਪੈਲੀਆਂ ਨੂੰ ਪੱਧਰ ਕਰਕੇ ਨਵੀਂ ਬਿਜਾਈ ਦੀ ਮੁਹਿੰਮ ਜਿਹੜੀ ਸ਼ੁਰੂ ਕੀਤੀ ਜਾਣੀ ਆ, ਉਸ ਬਾਰੇ ਸਾਰਿਆਂ ਦਾ ਸਾਥ ਦੇਣਾ ਹੈ। ਸੋ ਇਸੇ ਲੜੀ ਦੇ ਤਹਿਤ ਅੱਜ ਫੇਰ ਅਸੀਂ ਪਸ਼ੂਆਂ ਦਾ ਚਾਰਾ ਜਿਹੜਾ ਲੈ ਕੇ ਪਹੁੰਚੇ ਆਂ, ਚੋਕਰ ਲੈ ਕੇ ਪਹੁੰਚੇ ਆਂ ਮੰਡ ਵਿਖੇ। ਭਾਜੀ ਹੋਣਾਂ ਦੇ ਕੋਲ ਆਏ ਆਂ। ਇਹ ਸਾਨੂੰ ਅੱਗੇ ਜਾ ਕੇ ਸਾਰਾ ਕੁਝ ਦਿਖਾਉਣਗੇ ਵੀ ਕਿ ਬਈ ਕਿੱਦਾਂ ਜਿਹੜਾ ਹੜ੍ਹ ਆ ਉਹਨੇ ਮਾਰ ਕੀਤੀ ਹੋਈ ਆ ਕਿਸਾਨਾਂ ਨੂੰ, ਤੇ ਜਿਨ੍ਹਾਂ ਜਿਨ੍ਹਾਂ ਨੂੰ ਲੋੜ ਆ, ਲੋੜਵੰਦ ਜਿਹੜੇ ਵੀ ਆਪਣੇ ਸੱਜਣ ਹੈਗੇ ਆ, ਉਹਨਾਂ ਨੂੰ ਅਸੀਂ ਅੱਜ ਚੋਕਰ ਜਿਹੜੀ ਸੇਵਾ ਮੁਹੱਈਆ ਕਰਾ ਰਹੇ ਆ। ਇਸ ਤੋਂ ਇਲਾਵਾ ਅੱਗੇ ਵੀ ਜਿੱਦਾਂ ਹੀ ਭਾਜੀ ਹੋਣਾਂ ਨੇ ਜੋ ਬੇਨਤੀ ਕੀਤੀ ਆ ਕਿ ਅਗਾਂਹ ਡੀਜ਼ਲ ਦੀ ਜਿਹੜੀ ਆ ਉਹ ਲੋੜ ਪੈਣੀ ਆ, ਹੋਰ ਬੀਜ ਦੀ ਵੀ ਲੋੜ ਪੈਣੀ ਆ, ਇਸੇ ਤਰ੍ਹਾਂ ਹੀ ਜਿਹੜੇ ਸਾਡੇ NRI ਵੀਰ ਆ, ਸਾਡੇ ਕਮੇਟੀ ਮੈਂਬਰਸ ਨੇ, ਉਹ ਸਾਡਾ ਸਾਥ ਦਿੰਦੇ ਰਹਿਣਗੇ। ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਰੋ ਜੋ ਹੜ੍ਹ ਪੀੜਤਾਂ ਵਾਸਤੇ ਨਡਾਲੇ ਤੋਂ ਸਾਡੇ ਵੀਰ ਪਹੁੰਚੇ ਆ ਚੋਕਰ ਦੀ ਸੇਵਾ ਲੈ ਕੇ, ਕਿਉਂਕਿ ਮੰਡ ਦੇ ਵਿੱਚ ਵੀਰੋ ਜਿਹੜਾ ਚਾਰਾ ਆ, ਹਰਾ ਚਾਰਾ, ਉਹ ਬਿਲਕੁਲ ਹੀ ਖਤਮ ਹੋ ਚੁੱਕਾ ਆ। ਕਿਉਂਕਿ ਅੱਜ ਮੈਂ ਆਪਣੇ ਵੀਰਾਂ ਨੂੰ ਅੰਦਰ ਦਾ ਵੀ ਸਾਰਾ ਦ੍ਰਿਸ਼ ਵਿਖਾਉਣਾ ਕਿ ਉਦੋਂ ਦੇ ਵੀਰ ਨਹੀਂ ਆਏ ਇੱਥੇ, ਤੇ ਅੱਜ ਜਿਹੜਾ ਮੰਡ ਦੇ ਅੰਦਰ ਜਾ ਕੇ ਉਹ ਵੀ ਦ੍ਰਿਸ਼ ਵਿਖਾਵਾਂਗੇ ਕਿ ਲੋਕਾਂ ਦੇ ਘਰ-ਬਾਰ ਵੀ ਕਿੱਦਾਂ ਦੇ ਹਾਲਾਤ ਨੇ ਇਹ ਵੇਲੇ, ਕਿਉਂਕਿ ਬਹੁਤ ਹੀ ਮਾੜੇ ਹਾਲਾਤ ਨੇ। ਜਿਹੜਾ ਪਾਣੀ ਅੱਜ ਵੀ, ਜਿਹੜਾ ਪਾਣੀ ਤੁਹਾਡੇ ਸਾਹਮਣੇ ਹੀ ਆ ਵੀ ਪਾਣੀ ਅਜੇ ਵੀ ਇਹਦਾ ਮਤਲਬ ਕਿ ਖੜਾ ਆ ਪੈਲੀਆਂ ਦੇ ਵਿੱਚ। ਬੜਾ ਔਖਾ ਸਮਾਂ ਆ ਇਸ ਵੇਲੇ, ਜਿਹਦੇ ਵਿੱਚ ਸਾਡੇ ਵੀਰਾਂ ਨੇ ਬਾਂਹ ਫੜਨ ਵਾਸਤੇ ਨਡਾਲੇ ਤੋਂ ਧੰਨ ਧੰਨ ਬਾਬਾ ਮੱਸਾ ਸਿੰਘ ਜੀ ਮੈਮੋਰੀਅਲ ਕਲੱਬ ਵਾਲੇ ਉਹ ਆਪਣਾ ਸੇਵਾ ਲੈ ਕੇ ਪਹੁੰਚੇ ਆ। ਦਿਲੋਂ ਧੰਨਵਾਦ ਆ ਸਾਡੀ 20 ਮੈਂਬਰੀ ਕਮੇਟੀ ਵੱਲੋਂ, ਕਿਉਂਕਿ ਅਜੇ ਵੀ ਜਿਹੜੀ ਸਾਡੀ ਕਮੇਟੀ ਆ ਵੀਰੋ ਕਾਇਮ ਪੁਰ ਕਾਇਮ ਖੜੀ ਆ, ਕਿਉਂਕਿ ਅਸੀਂ ਜੋ ਹੁਣ ਰਾਸ਼ਨ ਲੈ ਕੇ ਆ ਰਿਹਾ ਉਹਨੂੰ ਮਨ੍ਹਾ ਕਰਨ ਡਏ ਅਸੀਂ ਵੀ ਭਾਈ ਹੁਣ ਅੱਗੇ ਤੋਂ ਰਾਸ਼ਨ ਕੋਈ ਨਾ ਲੈ ਕੇ ਆਓ, ਸਾਨੂੰ ਲੋੜ ਪੈਣੀ ਆ ਤੁਹਾਡੇ ਕੋਲੋਂ ਡੀਜ਼ਲ ਦੀ ਲੋੜ ਪੈਣੀ ਆ, ਕਿਉਂਕਿ ਟਰੈਕਟਰ ਅਸੀਂ ਆਪਣੇ ਲਾਉਣੇ ਆ। ਸਾਡੇ ਕੋਲ ਟਰੈਕਟਰ ਸਾਰਿਆਂ ਕੋਲ ਹੈਗੇ ਆ, ਸਾਡੇ ਕੋਲ 12-14 ਟਰੈਕਟਰ ਨੇ ਅਸੀਂ ਜਿਹੜੇ ਮੰਡ ਦੇ ਵਿੱਚ ਲਾਉਣੇ ਆ ਜਦੋਂ, ਉਦੋਂ ਸਾਨੂੰ ਡੀਜ਼ਲ ਦੀ ਲੋੜ ਪੈਣੀ ਆ ਤੇ ਨਾਲ ਸਾਨੂੰ ਜਿਹੜਾ ਕਣਕ ਬਿਜਾਈ ਵਾਸਤੇ ਬੀਜ ਦੀ ਲੋੜ ਪੈਣੀ ਆ। ਉਦੋਂ ਅਸੀਂ ਸਾਰਿਆਂ ਨੂੰ ਬੇਨਤੀ ਕਰਨੀ ਹੈ ਕਿ ਭਾਈ ਉਦੋਂ ਇਹਨਾਂ ਲੋਕਾਂ ਦੀ ਬਾਂਹ ਫੜਨ ਦੀ ਲੋੜ ਆ ਸਾਨੂੰ, ਕਿਉਂਕਿ ਜਿਹੜਾ ਚਾਰਾ ਆ, ਉਹ ਤਾਂ ਹੁਣ ਤਕਰੀਬਨ ਆਹ ਝੋਨੇ ਮਾੜੇ ਮੋਟੇ ਵੱਢੇ ਗਏ ਆ ਤੇ ਉਹਦੇ ਵਿੱਚੋਂ ਕੋਈ ਮਾੜਾ ਮੋਟਾ ਚਾਰਾ ਜਿਹੜਾ ਆ ਜਾਣਾ ਆ, ਲੇਕਿਨ ਜਿਹੜੀ ਸਾਲ ਦੀ ਫਸਲ ਆ ਵੀਰੋ, ਉਹਨਾਂ ਦੀ ਬੀਜਣ ਵਾਸਤੇ ਉਹਨਾਂ ਕੋਲ ਇਸ ਵੇਲੇ ਕੁਛ ਨਹੀਂ ਹੈਗਾ। ਉਹਦੇ ਵਾਸਤੇ ਸਾਰਿਆਂ ਨੂੰ ਜ਼ਰੂਰ ਅਸੀਂ ਜਿਹੜਾ ਵਾ ਇੱਕ ਬੇਨਤੀ ਵੀ ਕਰਾਂਗੇ ਔਰ ਹਰ ਇੱਕ ਨੂੰ ਇਹ ਗੱਲ ਜ਼ਰੂਰ ਕਹਾਂਗੇ, ਭਾਈ ਜੋ ਵੀ ਯੋਗਦਾਨ ਤੁਸੀਂ ਪਾ ਸਕਦੇ ਹੋ ਟਰੈਕਟਰਾਂ 'ਚ, ਆਪ ਅਸੀਂ ਕਿਸੇ ਕੋਲ ਪੈਸਾ ਨਹੀਂ ਮੰਗਦੇ। ਆਪ ਆਓ, ਬੀ ਲੈ ਕੇ ਆਓ, ਡੀਜ਼ਲ ਲੈ ਕੇ ਆਓ, ਟਰੈਕਟਰਾਂ 'ਚ ਪਾ ਕੇ ਅਸੀਂ ਤੁਹਾਨੂੰ ਵਿਖਾਵਾਂਗੇ ਵੀ ਟਰੈਕਟਰ ਚੱਲਣ ਡਏ, ਉਦੋਂ ਪਾ ਕੇ ਜਾਓ। ਪਹਿਲਾਂ ਅਸੀਂ ਕਿਸੇ ਕੋਲ ਮੰਗ ਨਹੀਂ ਕਰਦੇ। ਜਦੋਂ ਕੰਮ ਸ਼ੁਰੂ ਹੋਇਆ, ਉਦੋਂ ਅਸੀਂ ਜਿਹੜਾ ਤੁਹਾਡੇ ਪੱਤਰਕਾਰ ਵੀਰ ਦੇ ਜ਼ਰੀਏ ਤੁਹਾਨੂੰ ਲੋਕਾਂ ਨੂੰ ਜ਼ਰੂਰ ਬੇਨਤੀ ਕਰਾਂਗੇ ਕਿ ਉਦੋਂ ਨੂੰ ਸਾਡੀ ਜਿਹੜੀ ਆ ਲੋਕਾਂ ਦੇ ਸਾਡੇ ਮਦਦ ਕਰਨ ਵਾਸਤੇ, ਸਾਡੇ ਨਾਲ ਇਹਨਾਂ ਲੋਕਾਂ ਦੀ ਮਦਦ ਕਰਨ ਵਾਸਤੇ ਜ਼ਰੂਰ ਬਾਂਹ ਫੜਿਓ। ਵੀਰੋ, ਬਹੁਤ ਬਹੁਤ ਧੰਨਵਾਦ ਹੈ ਇਹਨਾਂ ਸਾਰੇ ਵੀਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।